ਸੁਲਤਾਨਪੁਰ ਲੋਧੀ ਦੇ ਪਿੰਡ ਨਾਨੋ ਮਲੀਆ ਦੇ ਵਿੱਚ ਚੋਰਾਂ ਦੇ ਵੱਲੋਂ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਚੋਰਾਂ ਦੇ ਵੱਲੋਂ ਦੇਰ ਰਾਤ ਕਰੀਬ ਬਾਰਾਂ ਵਜੇ ਘਰ ਦੇ ਬਾਹਰ ਵਾਲੀ ਲੱਕੜ ਦੀ ਗ੍ਰਿਲ ਵਾਲੀ ਬਾਰੀ ਨੂੰ ਪੱਟ ਕੇ ਘਰ ਦੇ ਅੰਦਰ ਦਾਖਲ ਹੋਇਆ ਜਾਂਦਾ ਹੈ। ਘਰ ਦੇ ਅੰਦਰ ਫੋਲਾ ਫਰੋਲੀ ਕੀਤੀ ਜਾਂਦੀ ਹੈ, ਜਿਸ ਵਿੱਚ ਚੋਰਾਂ ਦੇ ਵੱਲੋਂ ਕਰੀਬ ਪੰਦਰਾਂ ਤੋਂ ਸੋਲਾਂ ਤੋਲਾ ਗਹਿਣੇ, ਢਾਈ ਲੱਖ ਰੁਪਏ ਦੀ ਨਕਦੀ, ਕੁਝ ਮਹਿੰਗੀਆਂ ਘੜੀਆਂ ਸ਼ਾਮਲ ਸਨ, ਚੋਰੀ ਕਰ ਲਈਆਂ ਜਾਂਦੀਆਂ ਨੇ। ਜਿਸ ਸਮੇਂ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਵੇਲੇ ਘਰ ਦੇ ਸਾਰੇ ਹੀ ਪਰਿਵਾਰਕ ਮੈਂਬਰ ਸੁੱਤੇ ਹੋਏ ਸਨ। ਘਟਨਾ ਦੀ ਸੀਸੀਟੀਵੀ ਫੁਟੇਜ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ, ਚੋਰਾਂ ਦੇ ਵੱਲੋਂ ਘਰ ਦੇ ਬਾਹਰ ਪਹਿਰਾ ਚੱਕਰ ਲਗਾਏ ਗਏ, ਫਿਰ ਵਿਉਂਤਬੰਦੀ ਬਣਾ ਕੇ ਘਰ ਦੇ ਅੰਦਰ ਦਾਖਲ ਹੋਇਆ ਗਿਆ। ਫਿਲਹਾਲ ਮੌਕੇ ਤੇ ਪੁਲਿਸ ਦੇ ਅਧਿਕਾਰੀ ਪਹੁੰਚ ਗਏ ਨੇ। ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਨੇੜਲੇ ਹੋਰ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਅਤੇ ਜਲਦ ਹੀ ਇਹਨਾਂ ਦੋਸ਼ੀਆਂ ਨੂੰ ਕਾਬੂ ਕਰਨ ਦੀ ਹੈ ਜਿਹੜੀ ਕੋਸ਼ਿਸ਼ ਵੀ ਕੀਤੀ ਜਾਵੇਗੀ, ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ।
ਤਕਰੀਬਨ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਅ, ਬਾਹਰਲੀ ਗ੍ਰਿਲ ਪੱਟ ਕੇ ਤੇ ਬੰਦੇ ਅੰਦਰ ਆਏ। ਇਹ ਅੰਦਰ ਸੁੱਤੇ ਪਏ ਸੀਗੇ, ਇਹਨਾਂ ਨੂੰ ਪਤਾ ਨਹੀਂ ਲੱਗਾ। ਉਹਨਾਂ ਦੇ ਉਹਨਾਂ ਨੇ ਆਉਂਦੇ ਹੀ ਸ- ਅ, ਇਹਨਾਂ ਦਾ ਵੀ ਦਰਵਾਜ਼ਾ ਬੰਦ ਕਰ ਦਿੱਤਾ, ਸਾਰਾ ਕੁਝ ਕਰ ਦਿੱਤਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਦੀ ਗੋਲਡ ਸੀਗਾ ਪਿਆ ਤਕਰੀਬਨ ਸੋਲਾਂ ਤੋਂ ਸਤਾਰਾਂ ਤੋਲੇ, ਤੇ ਉਸ ਤੋਂ ਬਾਅਦ ਢਾਈ ਲੱਖ ਰੁਪਈਆ ਕੈਸ਼ ਸੀ। ਇੱਕ ਤਾਂ ਘਰ ਦੇ ਵਿੱਚ ਕੰਮ ਚੱਲਦਾ ਪਿਆ ਸੀ, ਇੱਕ ਇਹਨਾਂ ਦਾ ਅ, ਤੂੜੀ ਦਾ ਕੰਮ ਆ, ਉਹਦੀ ਕਲੈਕਸ਼ਨ ਸੀਗੀ। ਠੀਕ ਹੈ ਜੀ, ਉਹ ਲੈ ਕੇ ਤੇ ਹੋਰ ਘੜੀਆਂ ਵਗੈਰਾ ਲੈ ਕੇ, ਕੀਮਤੀ ਸਮਾਨ ਲੈ ਕੇ ਉਹ ਰਾਤ ਅ, ਇਹ ਘਟਨਾ ਨੂੰ ਅੰਜਾਮ ਦਿੱਤਾ। ਤਿੰਨ ਇਹ ਤਕਰੀਬਨ ਅ, ਬਾਰਾਂ ਤੋਂ ਅ, ਦੋ ਦੇ ਵਿੱਚ ਦੀ ਘਟਨਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਦੇਖਿਆ ਤਾਂ ਇੱਧਰ ਦੀ ਤਾਕੀ ਪੱਟ ਕੇ ਨਾਲ ਉਹਦੇ ਵਿੱਚ ਗ੍ਰਿਲ ਲੱਗੀ, ਉਹ ਵੀ ਪੱਟ ਲਈ ਤੇ ਅੰਦਰ ਐਂਟਰ ਹੋ ਕੇ ਤੇ ਪਹਿਲੇ ਕਮਰਾ ਵੀ ਖੋਲ੍ਹ ਕੇ ਲੰਬਾਰੀ ਸਾਰੀ ਫੋਲੀ ਪਈ, ਉਹ 'ਚ ਕਾਫੀ ਕੀਮਤੀ ਸਮਾਨ ਸੀਗਾ ਤੇ ਬਾਹਰਲੀਆਂ ਘੜੀਆਂ ਵਗੈਰਾ ਜੁਐਲਰੀ ਉੱਥੇ ਵੀ ਪਈ ਸੀਗੀ। ਅੰਦਰਲੇ ਦੋ ਰੂਮ ਗਾਂਹ ਕਰਕੇ ਜਿੱਥੇ ਇਹ ਸੁੱਤੇ ਪਏ ਉਹਦੇ ਮੂਹਰੇ ਸੋਫਾ ਲਾ ਕੇ ਉਹਨੂੰ ਬ- ਬੂਹੇ ਨੂੰ ਬਲੌਕ ਕਰਕੇ ਤੇ ਅੰਦਰ ਤੀਸਰੇ ਰੂਮ 'ਚ ਅੰਦਰ ਵੜ ਗਏ, ਜਿੱਥੇ ਇਹਨਾਂ ਦਾ ਲੋਕਰ ਪਿਆ ਸੀ, ਜਿੱਥੇ ਪੂਰਾ ਗੋਲਡ ਪਿਆ ਸੀ, ਜਿੱਥੇ ਸੋਨਾ ਪਿਆ ਸੀ। ਨਾਲ ਘਰ ਵਾਲੇ ਨਾਰਮਲੀ ਹਾਂਜੀ ਸੁੱਤੇ ਪਏ ਸੀ। ਕਹਿੰਦੇ ਸਵੇਰੇ ਸਵਖਤੇ ਚਾਰ ਕੁ ਵਜੇ ਉੱਠੇ, ਉਦੋਂ ਦੇਖਿਆ ਇਹਨਾਂ ਨੇ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਨੁਕਸਾਨ ਲਗਭਗ ਅਹ, ਢਾਈ ਤਿੰਨ ਲੱਖ ਰੁਪਏ ਤਾਂ ਨਗਦੀ ਪਿਆ ਸੀ ਜੀ, ਸਤਾਰਾਂ ਅਠਾਰਾਂ ਤੋਲੇ ਸੋਨਾ ਪਿਆ, ਉਹ ਵੀ ਗਿਆ ਜੀ, ਤੇ ਬਾਕੀ ਹੋਰ ਘੜੀਆਂ ਜਿਹੜੀਆਂ ਬ- ਕੀਮਤੀ ਘੜੀਆਂ ਕੀਮਤ ਜ਼ਿਆਦਾ ਜੀ, ਪੰਦਰਾਂ ਵੀਹ ਕੁ ਲੱਖ ਦੇ ਲਾਗੇ ਛਾਗੇ ਨੁਕਸਾਨ ਹੋ ਗਿਆ।
ਚੌਦਾਂ ਪੰਦਰਾਂ ਲੱਖ ਦਾ ਨੁਕਸਾਨ।
ਹਾਂਜੀ, ਅੱਜ ਸਵੇਰੇ ਸਾਨੂੰ ਬਲਵਿੰਦਰ ਸਿੰਘ ਸਾਨੂੰ ਹਰਬੰਸ ਸਿੰਘ ਇਹ ਇਹ ਘਰ ਚੋਰੀ ਹੋਣ ਸੰਬੰਧੀ ਇਤਲਾਹ ਮਿਲੀ ਸੀਗੀ, ਜਿਸ ਕਰਕੇ ਮੈਂ ਆਪਣੀ ਟੀਮ ਦੇ ਤੇ ਇੱਥੇ ਮੌਕੇ ਤੇ ਪੁੱਜਾ ਜੀ। ਤੇ ਇੱਥੇ ਅਸੀਂ ਫਿੰਗਰਪ੍ਰਿੰਟ ਟੀਮ ਵੀ ਬੁਲਾਈ ਹੈ ਆਪਣੀ ਵਾਲੀ ਤੇ ਡੌਗ ਸਕੁਆਡ ਵੀ ਮੰਗਵਾਈ ਤੇ ਸੀਸੀਟੀਵੀ ਆਪਣਾ ਮੋਬਾਈਲ ਡੰਪ ਵੀ ਕਰਵਾ ਰਹੇ ਅਸੀਂ। ਇਸ ਕਰਕੇ ਟ੍ਰੇਸ ਕਰਨ ਵਾਸਤੇ ਅਸੀਂ ਇਹਨਾਂ ਨੇ ਸਾਨੂੰ ਇਹ ਫਸਟ ਸਟੇਜ ਤੇ ਖੜੇ ਅਸੀਂ ਇਸ ਟਾਈਮ ਮੌਕੇ ਤੇ, ਸਾਰੇ ਪਾਸੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਜੋ ਵੀ ਸਾਨੂੰ ਬਿਆਨ ਦਿੰਦੇ ਆ, ਐਫ ਆਈ ਆਰ ਕਰਕੇ ਅਸੀਂ ਤਫਤੀਸ਼ ਕਰਕੇ ਇਹ ਚੋਰੀ ਕਰਾਂਗੇ ਟ੍ਰੇਸ।
ਤਫਤੀਸ਼ ਹੁਣ ਤੱਕ ਸਾਹਮਣੇ ਆਇਆ ਕੁਝ ਕੋਈ ਕਿਸੇ ਤਰ੍ਹਾਂ ਦਾ?
ਨਹੀਂ, ਹਾਲੇ ਤਾਂ ਸਿਰਫ ਪਹਿਲੀ ਸਟੇਜ ਤੇ ਆ ਜੀ। ਅਸੀਂ ਕੈਮਰੇ ਵਗੈਰਾ ਸੀਸੀਟੀਵੀ ਫੁਟੇਜ ਚੈੱਕ ਕਰਦੇ ਪਏ ਆਸ ਪਾਸ ਤੋਂ ਤੇ ਉਸ ਤੋਂ ਬਾਅਦ ਅਸੀਂ ਫਿਰ ਅ, ਇਸ ਤੋਂ ਬਾਅਦ ਹੀ ਦੇਖਾਂਗੇ ਰਿਜ਼ਲਟ, ਤਫਤੀਸ਼ ਦੌਰਾਨ ਕੀ ਸਾਹਮਣੇ ਆਉਂਦਾ।